ਗੁਰੂ ਤੇਗ ਬਹਾਦਰ ਸਾਹਿਬ ਨਾਲ ਤਿੰਨ ਸਿੱਖ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਇਹ ਤਿੰਨ ਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਮਾਣ ਕਰਿਆ ਕਰੀਏ, ਸਾਡੇ ਆਦਰਸ਼ ਇਦਾਂ ਦੇ ਹੋਣ। ਐਵੇਂ ਬਣਾਉਟੀ ਹੀਰੋ ਤੇ ਗਾਇਕਾਂ ਨੂੰ ਆਦਰਸ਼ ਨਾ ਮੰਨੀਏ। ਇਹ ਸਾਡੇ ਧਰਮ ਦੇ ਆਗੂ ਨਹੀਂ, ਮੈਨੂੰ ਮਾਫ ਕਰਿਓ। ਕੋਈ ਚੰਗਾ ਗਾਣਾ ਗਾ ਦੇਵੇ, ਆਪਾਂ ਉਹਨੂੰ ਬੜਾ ਪ੍ਰਮੋਟ ਕਰਦੇ ਆ। ਗੁਰੂ ਘਰ ਦੇ ਕੀਰਤਨੀਆਂ ਨੂੰ ਕਦੀ ਪ੍ਰਮੋਟ ਨਹੀਂ ਕਰ ਸਕਦੇ, ਮੈਨੂੰ ਮਾਫ ਕਰਿਓ। ਆ ਪਿੱਛੇ ਜੇ ਸਾਡੇ ਸਟੂਡੈਂਟ ਸੀ, ਇੱਕ ਗਾਣਾ ਗਾਇਆ, ਬੜਾ ਮਸ਼ਹੂਰ ਹੋ ਗਿਆ। ਉਹ ਚੈਨਲ ਤੇ ਦੱਸ ਰਿਹਾ ਸੀ, ਕਹਿੰਦਾ 15 ਸਾਲ ਮੈਂ ਕੀਰਤਨ ਕੀਤਾ, ਕਿਸੇ ਨੇ ਬਾਤ ਨਹੀਂ ਪੁੱਛੀ। ਮੇਰੀ ਉਸੇ ਆਵਾਜ਼ ਵਿੱਚ ਇੱਕ ਗਾਣਾ ਆਇਆ ਤੇ ਲੋਕਾਂ ਨੇ ਮੈਨੂੰ ਅਸਮਾਨ ਦੇ ਵਿੱਚ ਚੱਕ ਦਿੱਤਾ। ਇਹ ਹਾਲਾਤ ਨੇ ਅੱਜ ਲੋਕਾਂ ਦੇ ਹਾਲਾਤ। ਅਸੀਂ ਸਤਿਗੁਰੂ ਦੀ ਬਾਣੀ ਦੇ ਨਾਲ ਜੁੜੀਏ। ਸਾਡੇ ਅਸਲ ਗੁਰੂ ਘਰ ਦੇ ਵਿੱਚ ਜਿਹੜੇ ਕੀਰਤਨੀਏ ਨੇ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਗੁਰੂ ਘਰ ਦੇ ਢਾਡੀ ਸਿੰਘ ਨੇ, ਕਵੀਸ਼ਰ ਨੇ, ਗੁਰੂ ਘਰ ਦੇ ਪ੍ਰਚਾਰਕ ਨੇ, ਉਹਨਾਂ ਦੇ ਕੋਲੋਂ ਸੱਚ ਸੁਣੀਏ। ਬਸ ਆਹ ਗੱਲਾਂ ਆਪਾਂ ਧਿਆਨ ਵਿੱਚ ਰੱਖਣੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਰਿਓ, ਜਿਨ੍ਹਾਂ ਨੇ ਫਿਰ ਦਿੱਲੀ ਜਾ ਕੇ ਆਪਣੀ ਸ਼ਹਾਦਤ ਦਿੱਤੀ ਹੈ।